ਜ਼ਿਮੀਂਦਾਰ ਭਰਾ, ਘਰ ਖੇਤਾਂ 'ਚ, ਢਿੱਲਵੀਂ ਪਿੰਡ। ਲੋ ਜੀ। ਬਾਬੇ ਧੱਕਾ ਨਾ ਕਰ, ਲਿਆ ਇੱਧਰ ਨੂੰ, ਅੰਦਰ ਨੂੰ ਨਾ ਲੈ ਕੇ ਭੱਜੇ। ਮੋੜ ਲੈ, ਮੋੜ ਲੈ ਵੀਰੇ, ਮੋੜ ਲਾ, ਮੋੜ ਲਾ। ਲੋ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਗੈਂ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਜਦੋਂ ਸੇਲ ਹੋ ਗਈ ਭਰਾ ਆਪਾਂ ਨੰਬਰ ਕੱਟਾਂਗੇ, ਠੀਕ ਹੈ ਨਾ। ਕਰਦੇ ਆਪਾਂ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਤਰਲੋਚਨ ਸਿੰਘ ਜੀ।
ਪਿੰਡ?
ਪਿੰਡ ਢਿੱਲਵਾਂ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਵੈੜ ਦੀ ਜਾਣਕਾਰੀ ਦਿਓ ਬਾਈ।
ਵੈੜ ਬਈ ਇਹ ਤੀਜੇ ਸੂਏ ਇਹਨੂੰ ਗੱਭਣ ਆ ਗਈ।
ਹਾਂਜੀ।
ਤੇ ਹੁਣ ਦੁੱਧ 10 ਲੀਟਰ ਆ ਇਹਦੇ ਹੇਠਾਂ।
ਠੀਕ ਆ।
ਹਾਂ, ਦੋਨਾਂ ਡੰਗਾਂ ਦਾ ਵੱਧ ਹੀ ਹੋਊ 10 ਤੋਂ, ਆਪਾਂ 10 ਕਹਿ ਕੇ ਦੇਵਾਂਗੇ।
ਦੋਨਾਂ ਡੰਗਾਂ ਦਾ? ਕਿੰਨੇ ਮਹੀਨੇ ਦੀ ਗੱਭਣ ਹੋ ਗਈ? ਕਿੰਨਵਾਂ ਲੱਗ ਗਿਆ ਹੁਣ ਇਹਨੂੰ?
ਇਹਨੂੰ ਪੰਜਵਾਂ ਮਹੀਨਾ ਲੱਗ ਗਿਆ ਬਈ, 2 ਦਿਨ ਹੋ ਗਏ ਪੰਜਵਾਂ ਲੱਗੇ।
ਪੰਜਵਾਂ ਲੱਗਣ ਦੋ ਦਿਨ ਹੋ ਗਏ। ਚਾਹੇ ਦੋ ਡੰਗ ਚੋ ਲੇ ਬਈ ਅਗਲਾ।
ਹਾਂਜੀ।
ਠੀਕ ਆ। ਲੋ ਭਰਾ, ਥਣ ਥੁਣ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਤਾਂ ਤੁਸੀਂ। ਲੋ ਜੀ, ਠੀਕ ਆ ਜੀ, ਤੋਰ ਦੋ ਭਰਾ। ਲੋ ਜੀ, ਚੈੱਕ ਕਰ ਸਕਦੇ ਹੋ ਭਰਾ, ਕੱਦ ਬੈੱਡ ਸਨੱਖ ਪੁਣਾ ਤੇ ਸੋਹਣੀ, ਚਾਰੇ ਥਣ ਇੱਕੋ ਜਿਹਾ। ਠੀਕ ਹੈ ਜੀ। ਲੋ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਲੋ ਜੀ, ਬਾਕੀ ਤੁਹਾਨੂੰ ਦਿਖਾਉਣੇ ਤੋਰਾ। ਲੋ ਜੀ, ਜ਼ਿਮੀਂਦਾਰ ਭਰਾ, ਘਰ ਖੇਤਾਂ 'ਚ, ਢਿੱਲਵੀਂ ਪਿੰਡ। ਲੋ ਜੀ। ਬਾਬੇ ਧੱਕਾ ਨਾ ਕਰ, ਲਿਆ ਇੱਧਰ ਨੂੰ, ਅੰਦਰ ਨੂੰ ਨਾ ਲੈ ਕੇ ਭੱਜੇ। ਮੋੜ ਲੈ, ਮੋੜ ਲੈ ਵੀਰੇ, ਮੋੜ ਲਾ, ਮੋੜ ਲਾ। ਲੋ ਜੀ, ਥਣ ਤੁਹਾਨੂੰ ਵਿੱਥੀ ਦੇਣ ਲੱਗਿਆ ਵਾ। ਲੋ ਜੀ, ਬੰਨ੍ਹ ਦੋ ਵੀਰੇ, ਬੰਨ੍ਹ ਦੋ। ਲੋ ਜੀ, ਲੇਵਾ ਚੈੱਕ ਕਰ ਸਕਦੇ ਹੋ ਤੁਸੀਂ। ਲੋ ਜੀ, ਥਣ ਥੁਣ ਬਹੁਤ ਸੋਹਣਾ। ਹਾਂਜੀ ਵੀਰ ਜੀ, ਰੇਟ ਇਹਦਾ?
ਰੇਟ 45,000 ਆ ਬਾਈ।
45,000?
ਹਾਂਜੀ।
ਲੋ ਭਰਾ, ਰੇਟ ਹੈਗਾ ਇਹਦਾ 45,000। ਮਾਣ ਤਾਣ ਹੋ ਜੂ ਬਾਈ ਮਾੜਾ ਮੋਟਾ ਹੋਰ?
ਹਾਂਜੀ।
ਕਰ ਦੋਗੇ?
ਹਾਂ, ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਤੋਰਾ ਤਾਰਾ ਕਰਮਾਂ ਵਾਲੀ ਦਾ ਆਪਾਂ ਦਿਖਾਤਾ ਜੀ। ਠੀਕ ਹੈ ਜੀ। ਪਿੰਡ ਢਿੱਲਵਾਂ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.